ਅਕਾਲ ਜੀ ਸਾਰਿਆਂ ਨੂੰ, ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel Audiobook by Mandeep Kaur ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮੱਕੇ ਦੀ ਯਾਤਰਾ ਬਾਰੇ। ਕਰਤਾਰ ਤੇ ਕਰਤਾਰ ਦੀ ਰਚਨਾ ਦਾ ਜਿਹੜਾ ਸੱਦਾ ਗੁਰੂ ਜੀ ਨੇ ਜਵਾਨੀ ਬਾਰੇ ਸੁਲਤਾਨਪੁਰੇ ਸੁਣਿਆ ਸੀ, ਉਹ ਅਜੇ ਤੱਕ ਆਪ ਜੀ ਦੇ ਕੰਨਾਂ ਵਿੱਚ ਗੂੰਜਦਾ ਸੀ। ਆਪ ਨੇ ਪੂਰਬ ਵੱਲ ਬਰਮਾ ਤੱਕ, ਦੱਖਣ ਵੱਲ ਲੰਕਾ ਤੱਕ ਅਤੇ ਉੱਤਰ ਵੱਲ ਤਿੱਬਤ ਅਤੇ ਚੀਨ ਤੱਕ ਦਾ ਚੱਕਰ ਲਾਇਆ ਅਤੇ ਹਰ ਥਾਂ ਸਤਿਨਾਮ ਦਾ ਮੰਤਰ ਜਪਾ ਕੇ, ਲੋਕਾਂ ਨੂੰ ਜੀਅ ਦਾਨ ਦੇ ਕੇ ਅਤੇ ਨੇਕੀ ਤੇ ਉੱਦਮ ਭਰੇ ਜੀਵਨ ਦਾ ਉਪਦੇਸ਼ ਦੇ ਕੇ ਜਗਤ ਜਲੰਦੇ ਦੀ ਬਹੁਤੀ ਬਹੁੜੀ ਕੀਤੀ ਸੀ। ਆਪ ਹਿੰਦੂਆਂ ਤੇ ਮੁਸਲਮਾਨਾਂ ਦੀਆਂ ਕੇਂਦਰੀ ਥਾਵਾਂ 'ਤੇ ਗਏ, ਉੱਥੇ ਇਹਨਾਂ ਧਰਮਾਂ ਦੇ ਉੱਘੇ-ਉੱਘੇ ਵਿਦਵਾਨਾਂ ਨੂੰ ਮਿਲੇ ਅਤੇ ਉਹਨਾਂ ਨੂੰ ਨਿਸ਼ਚਾ ਕਰਾ ਦਿੱਤਾ ਕਿ ਜਿਹੜੇ ਦਾਅਵੇ ਉਹ ਲੋਕ ਬੰਨ੍ਹਦੇ ਸਨ, ਉਹ ਝੂਠੇ ਸਨ। ਜਿਸ ਕਿਸੇ ਨੂੰ ਆਪ ਮਿਲੇ, ਉਸ ਨੂੰ ਆਪ ਨੇ ਚੰਗੀ ਤਰ੍ਹਾਂ ਨਿਸ਼ਚਾ ਕਰਾ ਦਿੱਤਾ ਕਿ ਨਿਰੇ ਮੂੰਹ ਜ਼ੁਬਾਨੀ ਦੇ ਦਾਅਵੇ, ਇਸ ਜਾਂ ਉਸ ਪੈਗੰਬਰ ਤੇ ਰਾਖਣਹਾਰੇ ਉੱਪਰ ਵਿਸ਼ਵਾਸ ਇਨਸਾਨ ਨੂੰ ਸੰਸਾਰ ਯਾਤਰਾ ਵਿੱਚ ਜਾਂ ਪਰਲੋਕ ਵਿੱਚ ਸਹਾਈ ਨਹੀਂ ਹੋ ਸਕਦੇ, ਸਗੋਂ ਠੀਕ ਸੱਚੇ ਖਿਆਲ, ਸੱਚੀ ਕਰਨੀ ਅਤੇ ਠੀਕ ਦਿਲੀ ਭਾਵ ਹੀ ਇਨਸਾਨ ਦੀ ਮਦਦ ਕਰ ਸਕਦੇ ਹਨ। ਦੀਨ, ਧਰਮ, ਜਾਤ-ਪਾਤ ਦੇ ਫ਼ਰਕ ਵਖੇਵੇ ਕੇਵਲ ਇੱਥੋਂ ਲਈ ਹੀ ਹਨ, ਇਹ ਤਾਂ ਇਨਸਾਨਾਂ ਵਿੱਚ ਵੰਡੀਆਂ ਹੀ ਪਾਉਂਦੇ ਹਨ। ਇਨਸਾਨ ਦਾ ਆਚਰਣ, ਉਸ ਦੇ ਗੁਣ, ਉਸ ਦੇ ਅਮਲ ਹੀ ਹਨ ਜੋ ਮਗਰੋਂ ਇਸ ਦੇ ਨਾਲ ਜਾਂਦੇ ਹਨ। ਇਸ ਕਰਕੇ ਜਿੱਥੇ ਵੀ ਗੁਰੂ ਜੀ ਗਏ, ਉਹਨਾਂ ਨੇ ਲੋਕਾਂ ਦੇ ਆਚਰਣ ਉੱਚੇ ਤੇ ਸੁੱਚੇ ਕੀਤੇ। ਆਪ ਦੀ ਵੱਡੀ ਸਿੱਖਿਆ ਇਹ ਸੀ ਕਿ ਸਭੇ ਚੀਜ਼ਾਂ ਸੱਚ ਤੋਂ ਓਰੇ ਹਨ, ਨੀਵੀਆਂ ਹਨ, ਪਰ ਸੱਚਾ ਆਚਰਣ ਸਭ ਤੋਂ ਉੱਚਾ ਹੈ। ਆਪ ਜੀ ਨੇ ਲੋਕਾਂ ਨੂੰ ਸੱਚੇ ਜੀਵਨ ਦੀ ਜਾਂਚ ਸਿਖਾਈ, ਅਜਿਹੇ ਜੀਵਨ ਦੀ ਜਿਸ ਵਿੱਚ ਆਤਮਾ ਸਦਾ ਕਰਤਾਰ ਦੇ ਧਿਆਨ ਵਿੱਚ ਜੁੜੀ ਰਹੇ, ਇਨਸਾਨੀ ਤਾਕਤਾਂ ਤੇ ਬਿਰਤੀਆਂ ਆਤਮਾ ਦੇ ਮੁਤਾਬਿਕ ਅਤੇ ਉਸ ਦੇ ਅਧੀਨ ਹੋਣ ਅਤੇ ਇਨਸਾਨ ਦਾ ਸਰੀਰ ਨਰੋਆ ਤੇ ਮਜ਼ਬੂਤ ਹੁੰਦਾ ਹੋਇਆ ਮਨ ਤੇ ਆਤਮਾ ਦੇ ਅਧੀਨ ਹੋਵੇ। ਪੀਰ, ਫ਼ਕੀਰ, ਮੁੱਲਾ, ਪੰਡਤ, ਬ੍ਰਾਹਮਣ, ਜੋਗੀ ਤੇ ਵਿਦਵਾਨ ਲੋਕ ਆਪ ਜੀ ਨੂੰ ਮਿਲੇ ਅਤੇ ਸਭ ਨੇ ਆਪ ਨੂੰ ਚਰਚਾ ਬਹਿਸ ਵਿੱਚ ਹਾਰ ਦੇਣ ਦੇ ਯਤਨ ਕੀਤੇ। ਆਪ ਨੇ ਉਹਨਾਂ ਸਭ ਦੇ ਦਿਲਾਂ ਨੂੰ ਹਲੂਣਾ ਦਿੱਤਾ, ਹਉਮੈ, ਹੰਕਾਰ ਤੇ ਅਗਿਆਨਤਾ ਦੇ ਹਨੇਰੇ ਵਿੱਚੋਂ ਕੱਢਿਆ ਅਤੇ ਉਹਨਾਂ ਨੂੰ ਹਰ ਪ੍ਰਾਣੀ ਅੰਦਰ ਵਸ ਰਹੀ ਰੱਬੀ ਜੋਤ ਵੇਖਣ ਪਛਾਣਨ ਦੀ ਤਾਕਤ ਬਖਸ਼ੀ।
ਹਰ ਥਾਂ ਆਪ ਨੇ ਆਪਣੇ ਸ਼ਰਧਾਲੂਆਂ ਨੂੰ ਇਹ ਤਾਕੀਦ ਕੀਤੀ ਸੀ ਕਿ ਅਸਲੀ ਜੀਵਨ, ਪਿਆਰ, ਚਾਨਣ ਤੇ ਅਨੰਦ ਖੇੜੇ ਦਾ ਜਿਹੜਾ ਸੰਦੇਸ਼ ਅਸਾਂ ਤੁਹਾਨੂੰ ਦਿੱਤਾ ਹੈ, ਤੁਸੀਂ ਉਹ ਹੋਰਨਾਂ ਤੱਕ ਪਹੁੰਚਾਓ। ਇਸ ਤਰ੍ਹਾਂ ਲੋਕਾਂ ਨੂੰ ਉੱਚਿਆਂ ਸੁੱਚਿਆਂ ਤੇ ਇੱਕ ਜਾਨ ਕਰਨ ਦੀ ਜਿਹੜੀ ਲਹਿਰ ਆਪ ਤੋਰ ਦਿੰਦੇ ਸਨ, ਉਹ ਆਪ ਦੇ ਉਹਨਾਂ ਥਾਵਾਂ ਤੋਂ ਚਲੇ ਜਾਣ ਮਗਰੋਂ ਵੀ ਜਾਰੀ ਰਹਿੰਦੀ ਸੀ। ਗੁਰੂ ਜੀ ਨੇ ਪੂਰਬ, ਦੱਖਣ ਅਤੇ ਉੱਤਰ ਦੇ ਦੇਸ਼ਾਂ ਦਾ ਦੌਰਾ ਕਰ ਲਿਆ ਸੀ ਅਤੇ ਥਾਂ-ਥਾਂ ਅਣਗਿਣਤ ਪ੍ਰਾਣੀਆਂ ਨੂੰ ਸੱਚੇ ਧਰਮ ਦਾ ਉਪਦੇਸ਼ ਦੇ ਕੇ ਸਿਰਜਣਹਾਰ ਦਾਤਾਰ ਮਨੁੱਖ ਜਾਤੀ ਦੇ ਸਾਂਝੇ ਪਿਤਾ ਦੇ ਪਾਸੇ ਵੱਲ ਤੋਰਿਆ ਸੀ। ਪਰ ਅਜੇ ਉਹਨਾਂ ਦੇ ਪੈਂਡੇ ਮੁੱਕੇ ਨਹੀਂ ਸਨ। ਧਰਤ ਲੋਕਾਈ ਸੋਧਣ ਤੇ ਜਗਤ ਜਲੰਦੇ ਨੂੰ ਠੰਢ ਪਾਉਣ ਦੀ ਜੋ ਕਾਰ ਆਪ ਨੂੰ ਨਿਰੰਕਾਰ ਵੱਲੋਂ ਮਿਲੀ ਸੀ, ਉਹ ਅਜੇ ਸੰਪੂਰਨ ਨਹੀਂ ਸੀ ਹੋਈ। ਆਪ ਨੇ ਅਜੇ ਪੱਛਮ ਦੇ ਇਲਾਕੇ ਨਹੀਂ ਸਨ ਗਾਹੇ, ਉੱਧਰ ਵੀ ਜਾਣਾ ਜ਼ਰੂਰੀ ਸੀ। ਇਸ ਕਰਕੇ ਥੋੜ੍ਹਾ ਸਮਾਂ ਕਰਤਾਰਪੁਰ ਵਿੱਚ ਨਿਵਾਸ ਕਰਕੇ ਅਣਥੱਕ ਗੁਰੂ ਜੀ ਫੇਰ ਤੁਰ ਪਏ, ਆਪਣੀ ਚੌਥੀ ਉਦਾਸੀ ਤੇ ਚੜ੍ਹ ਪਏ। ਇਹ ਉਦਾਸੀ ਸੰਮਤ 1575 ਵਿੱਚ ਸ਼ੁਰੂ ਹੋਈ। ਭਾਈ ਮਰਦਾਨਾ ਆਪ ਦੇ ਨਾਲ ਸੀ। ਆਪ ਦਾ ਬਾਣਾ ਹਾਜੀਆਂ ਵਾਲਾ ਸੀ, ਬਸਤਰ ਨੀਲੇ, ਇੱਕ ਬਗਲ ਵਿੱਚ ਬਸਤਾ ਜਿਸ ਵਿੱਚ ਵਲ੍ਹੇਟ ਕੇ ਰੱਖਿਆ ਹੋਇਆ ਸੀ ਗੁਰ ਸ਼ਬਦਾਂ ਦਾ ਸੰਗ੍ਰਹਿ, ਜ਼ਿਕਰ ਹਾਜੀ ਕੁਰਾਨ ਸ਼ਰੀਫ ਰੱਖਦੇ ਹਨ। ਇੱਕ ਹੱਥ ਵਿੱਚ ਸੋਟਾ, ਦੂਜੇ ਵਿੱਚ ਲੋਟਾ ਅਤੇ ਦੂਜੀ ਬਗਲ ਵਿੱਚ ਉੱਪਰ ਬਹਿ ਕੇ ਭਜਨ ਬੰਦਗੀ ਕਰਨ ਦੀ ਖਾਤਰ ਮੁਸੱਲਾ। ਇਸ ਬਾਣੇ ਵਿੱਚ ਆਪ ਠੀਕ ਹੀ ਹਾਜੀ ਮਾਲੂਮ ਹੁੰਦੇ ਸਨ। ਉਹਨੀਂ ਦਿਨੀਂ ਮੱਕੇ ਜਾਣ ਵਾਲੇ ਸੂਰਤ ਦੀ ਬੰਦਰਗਾਹ ਤੋਂ ਜਹਾਜ਼ੇ ਚੜ੍ਹਦੇ ਸਨ। ਗੁਰੂ ਜੀ ਉਸ ਰੁਖ਼ ਨੂੰ ਤੁਰ ਪਏ। ਆਪਣੇ ਸਦੀਵੀ ਦਸਤੂਰ ਅਨੁਸਾਰ ਆਪ ਛੋਟੀਆਂ-ਛੋਟੀਆਂ ਮੰਜ਼ਲਾਂ ਕਰਦੇ ਪੈਂਡਾ ਕਰੀ ਗਏ, ਕਿਉਂਕਿ ਆਪ ਦਾ ਮੰਤਵ ਤਾਂ ਇਹ ਸੀ ਕਿ ਸਭ ਥਾਈਂ ਸਤਿਨਾਮ ਦਾ ਛੱਟਾ ਦਿੱਤਾ ਜਾਵੇ, ਲੋਕਾਂ ਨੂੰ ਹਰੀ ਚਰਨਾਂ ਨਾਲ ਜੋੜਿਆ ਤੇ ਮੰਦੇ ਕੰਮਾਂ ਤੋਂ ਹੋੜਿਆ ਜਾਵੇ ਅਤੇ ਉਹਨਾਂ ਨੂੰ ਜੀਅਦਾਨ ਦੇ ਕੇ ਨਵਾਂ ਜੀਵਨ ਬਖਸ਼ਿਆ ਜਾਵੇ। ਆਪ ਦੀ ਮੌਜੂਦਗੀ ਦੀ ਹਰ ਥਾਂ ਲੋੜ ਸੀ। ਮੀਂਹ ਭਰੇ ਸੁਲੱਖਣੇ ਬੱਦਲ ਦੀ ਤਰ੍ਹਾਂ ਵਸਦੇ ਅਤੇ ਮਨੁੱਖ ਜਾਤੀ ਦੇ ਉਹਨਾਂ ਸੁੱਕ ਰਹੇ ਬੰਜਰ ਇਲਾਕਿਆਂ ਨੂੰ, ਜੋ ਆਪ ਦੇ ਰਾਹ ਵਿੱਚ ਆਏ, ਸੱਚ, ਗਿਆਨ, ਪਿਆਰ ਤੇ ਭਰੋਸੇ ਨਾਲ ਸੁਰਜੀਤ ਕਰਨ ਵਾਲੇ ਅੰਮ੍ਰਿਤ ਦੀ ਵਰਖਾ ਨਾਲ ਨਿਹਾਲ, ਖੁਸ਼ਹਾਲ ਤੇ ਹਰਿਆ ਭਰਿਆ ਕਰਦੇ ਤੁਰੇ ਗਏ। ਸਿੰਧ ਵਿੱਚ ਦੀ ਹੁੰਦੇ ਹੋਏ ਆਪ ਸੂਰਤ ਪੁੱਜੇ। ਜਾਂ ਤਾਂ ਆਪ ਇੱਥੋਂ ਤੱਕ ਪੈਦਲ ਹੀ ਗਏ ਜਾਂ ਕਰਾਚੀ ਤੋਂ ਸਮੁੰਦਰ ਰਾਹੀਂ ਗਏ। ਸੂਰਤੋਂ ਜਹਾਜ਼ੇ ਚੜ੍ਹ ਕੇ ਅਰਬ ਦੇਸ਼ ਪੁੱਜੇ। ਸਮੁੰਦਰੀ ਕੰਢੇ ਤੋਂ ਫੇਰ ਪੈਦਲ ਤੁਰ ਕੇ ਕੁਝ ਸਮੇਂ ਮਗਰੋਂ ਆਪ ਮੱਕੇ ਜਾ ਪੁੱਜੇ।
ਮੱਕੇ ਪੁੱਜ ਕੇ ਗੁਰੂ ਜੀ ਆਰਾਮ ਕਰਨ ਦੀ ਖਾਤਰ ਵਿਰਾਜ ਗਏ। ਅਰਬ ਦੇ ਰੇਤਲੇ ਥਲਾਂ ਵਿੱਚ ਦੀ ਕਈ ਦਿਨਾਂ ਦੇ ਪੈਂਡਿਆਂ ਮਗਰੋਂ ਆਪ ਨੂੰ ਆਰਾਮ ਦੀ ਵੀ ਡਾਢੀ ਲੋੜ ਸੀ, ਪਰ ਰੱਬ ਦੇ ਹੁਕਮ ਵਿੱਚ ਜਿਹੜੀ ਚਾਕਰੀ ਕਮਾਉਣ ਲਈ ਆਪ ਇੱਥੇ ਪੁੱਜੇ, ਉਸ ਦਾ ਵੀ ਆਪ ਨੂੰ ਚੇਤਾ ਸੀ। ਇਹ ਖ਼ਿਆਲ ਬਾਕੀ ਸਭ ਖ਼ਿਆਲਾਂ ਨਾਲੋਂ ਉਚੇਰਾ ਤੇ ਬਲਵਾਨ ਸੀ। ਇੱਕ ਰਾਤ ਵੀ ਇਉਂ ਐਵੇਂ ਗੁਆਈ ਜਾਵੇ, ਇਹ ਸੋਚ ਕੇ ਉਹਨਾਂ ਨੇ ਆਪਣਾ ਕੰਮ ਉਸੇ ਰਾਤ ਹੀ ਆਰੰਭ ਕਰ ਦੇਣ ਦਾ ਫ਼ੈਸਲਾ ਕਰ ਲਿਆ। ਆਪ ਨੂੰ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣ ਦਾ ਡਾਢਾ ਸੋਹਣਾ ਅਸਰਦਾਰ ਢੰਗ ਆਉਂਦਾ ਸੀ। ਅਸਾਂ ਵੇਖਿਆ ਹੈ ਕਿ ਜਦ ਆਪ ਨੇ ਹਰਿਦੁਆਰ ਵਹਿਮਾਂ-ਭਰਮਾਂ ਭਰੇ ਹਿੰਦੂਆਂ ਨੂੰ ਪੂਰਬ ਵੱਲੋਂ ਪਾਣੀ ਸੁੱਟਦਿਆਂ ਵੇਖਿਆ ਤਾਂ ਆਪ ਪੱਛਮ ਵੱਲ ਪਾਣੀ ਸੁੱਟਣ ਲੱਗ ਪਏ। ਕੁਰੂਕਸ਼ੇਤਰ ਉੱਥੇ ਸੂਰਜ ਗ੍ਰਹਿਣ ਦੇ ਸਮੇਂ ਜਦ ਹਿੰਦੂ ਲੋਕ ਅੱਗ ਬਾਲਣ ਨੂੰ ਔਗਣ ਸਮਝਦੇ ਸਨ, ਆਪ ਨੇ ਉੱਥੇ ਨਾ ਕੇਵਲ ਅੱਗ ਹੀ ਬਾਲੀ, ਸਗੋਂ ਮਾਸ ਰਿੱਝਣਾ ਧਰ ਦਿੱਤਾ। ਜਗਨਨਾਥ ਦੇ ਮੰਦਰ ਵਿੱਚ ਜਦ ਆਰਤੀ ਹੋ ਰਹੀ ਸੀ ਤਾਂ ਆਪ ਵੱਖ ਹੋ ਕੇ ਅਜਿਹੀ ਥਾਂ ਬਹਿ ਗਏ ਜਿੱਥੇ ਲੰਘਦੇ ਜਾਂਦੇ ਆਪ ਨੂੰ ਸਾਰੇ ਵੇਖਣ ਤੇ ਚਰਚਾ ਛੇੜ ਦੇਣ। ਇਹਨਾਂ ਸਭਨੀਂ ਥਾਈਂ ਆਪ ਦਾ ਵਤੀਰਾ ਅਜਿਹਾ ਹੀ ਸੀ ਜੋ ਉੱਥੋਂ ਦੇ ਲੋਕਾਂ ਦੇ ਉਸ ਸਮੇਂ ਦੇ ਖ਼ਿਆਲਾਂ ਦੇ ਐਨ ਉਲਟ ਸੀ ਅਤੇ ਜਿਸ ਨੂੰ ਵੇਖ ਕੇ ਲੋਕੀਂ ਮੂੰਹ ਵਿੱਚ ਉਂਗਲਾਂ ਪਾਈ ਆਪ ਦੇ ਉਦਾਲੇ ਆ ਜੁੜਦੇ ਸਨ। ਇਸ ਤਰ੍ਹਾਂ ਵੱਡੇ-ਵੱਡੇ ਮੇਲਿਆਂ ਦੇ ਮੌਕਿਆਂ ਉੱਪਰ ਵੀ ਆਪ ਲੋਕਾਂ ਤੱਕ ਆਪਣਾ ਇਲਾਹੀ ਸੰਦੇਸ਼ ਪਹੁੰਚਾਉਣ ਦਾ ਮੌਕਾ ਬਣਾ ਲਿਆ ਕਰਦੇ ਸਨ। ਮੱਕੇ ਪਹੁੰਚ ਕੇ ਵੀ ਆਪ ਨੇ ਅਜਿਹਾ ਕੁਝ ਕੀਤਾ ਜਿਸ ਨੂੰ ਵੇਖ ਕੇ ਮੋਮਨਾਂ ਨੇ ਹੱਕੇ-ਬੱਕੇ ਹੋ ਜਾਣਾ ਸੀ ਤੇ ਗੁੱਸੇ ਵਿੱਚ ਆ ਕੇ ਰੌਲਾ ਮਚਾ ਦੇਣਾ ਸੀ। ਆਪ ਨੂੰ ਪਤਾ ਸੀ ਕਿ ਮੁਸਲਮਾਨ ਮੱਕੇ ਸ਼ਰੀਫ਼ ਦੀ ਇੰਨੀ ਇੱਜ਼ਤ ਕਰਦੇ ਸਨ ਕਿ ਇਸ ਨੂੰ ਵਹਿਮ ਦੀ ਹੱਦ ਤੱਕ ਪਹੁੰਚਾ ਦਿੰਦੇ ਹਨ। ਆਪ ਜਾਣਦੇ ਸਨ ਕਿ ਕੋਈ ਮੁਸਲਮਾਨ ਕਾਬੇ ਵੱਲ ਪੈਰ ਕਰਕੇ ਨਹੀਂ ਪੈਂਦਾ ਅਤੇ ਜੇ ਵਾ ਚੱਲੇ ਤਾਂ ਹੋਰ ਕਿਸੇ ਨੂੰ ਵੀ ਕਿਸੇ ਪਾਸੇ ਵੱਲ ਪੈਰ ਪਸਾਰ ਕੇ ਲੰਬੇ ਨਹੀਂ ਪੈਣ ਦਿੰਦਾ ਅਤੇ ਇਹ ਵਤੀਰਾ ਕੇਵਲ ਮੱਕੇ ਵਿੱਚ ਹੀ ਨਹੀਂ, ਸਗੋਂ ਸਾਰੀ ਦੁਨੀਆ ਵਿੱਚ ਮੁਸਲਮਾਨ ਥਾਂਉ-ਥਾਈਂ ਧਾਰਨ ਕਰਦੇ ਹਨ। ਆਪ ਜਾਣਦੇ ਸਨ ਕਿ ਉਸ ਸਮੇਂ ਦੇ ਮੁਸਲਮਾਨ ਕਿੰਨੀ ਮਜ਼ਹਬੀ ਈਰਖਾ ਤੇ ਹਠਧਰਮੀ ਦੇ ਪੱਥੇ ਹੋਏ ਸਨ ਤੇ ਕਾਜ਼ੀ ਤੇ ਮੁਲਾਣੇ ਤਾਂ ਇਸ ਮਾਮਲੇ ਉੱਪਰ ਬਹੁਤ ਹੀ ਬੇਕਿਰਕ ਕੱਟੜ ਸਨ। ਆਪ ਜਾਣਦੇ ਸਨ ਕਿ ਮੁਸਲਮਾਨਾਂ ਦੇ ਇਸ ਸਭ ਤੋਂ ਪਵਿੱਤਰ ਅਸਥਾਨ ਵਿੱਚ, ਜਿਹੜਾ ਇਸਲਾਮ ਦਾ ਮੁਖੀ ਕੇਂਦਰ ਸੀ ਤੇ ਜਿੱਥੇ ਕੇਵਲ ਮੁਸਲਮਾਨ ਹੀ ਮੁਸਲਮਾਨ ਵੱਸਦੇ ਸਨ, ਜੇ ਕੋਈ ਆਦਮੀ ਮੁਸਲਮਾਨਾਂ ਦੇ ਮਜ਼ਹਬੀ ਨਿਸ਼ਚਿਆਂ ਤੇ ਜਜ਼ਬਿਆਂ ਦੇ ਵਿਰੁੱਧ ਭੋਰਾ ਭਰ ਵੀ ਕੁਝ ਕਰੇ ਤੇ ਉਹਨਾਂ ਦੇ ਪਵਿੱਤਰ ਅਸਥਾਨ ਦੀ ਨਾ ਮਾਤਰ ਵੀ ਬੇਅਦਬੀ ਕਰੇ ਤਾਂ ਮੁਸਲਮਾਨ ਉਸ ਦਾ ਕੀ ਹਾਲ ਕਰਨਗੇ।
ਪਰ ਰੱਬੀ ਹੁਕਮ ਤਾਂ ਪੂਰਾ ਕਰਨਾ ਸੀ। ਕਰਤਾਰ ਤੇ ਕਰਤਾਰ ਦੇ ਜਾਏ ਇਨਸਾਨਾਂ ਸੰਬੰਧੀ ਜੋ ਫ਼ਰਜ਼ ਆਪ ਨੇ ਆਪਣੇ ਸਿਰ ਚੁੱਕ ਲਏ ਸਨ, ਉਹਨਾਂ ਨੂੰ ਨਿਭਾਉਣ ਲਈ ਜੇ ਜਾਨ ਵੀ ਹੀਲਣੀ ਪੈਂਦੀ ਤਾਂ ਆਪ ਪਿਛਾਂਹ ਨਹੀਂ ਸਨ ਹਟਣ ਵਾਲੇ। ਆਪ ਦਾ ਸਭ ਨੂੰ ਉਪਦੇਸ਼ ਇਹ ਸੀ ਕਿ ਜਿਹੜਾ ਰਾਹ ਅਸਾਂ ਫੜਿਆ ਹੈ ਅਤੇ ਜਿਸ ਰਾਹੇਂ ਅਸਾਂ ਸਭ ਨੂੰ ਲਿਆਉਣ ਤੇ ਤੋਰਨ ਦੇ ਯਤਨ ਕਰਨੇ ਹਨ, ਉਹ ਬੜਾ ਵਿਖੜਾ ਹੈ। ਇੱਧਰ ਉਹ ਹੀ ਆਵੇ ਜੋ ਸਿਰ ਤਲੀ 'ਤੇ ਧਰ ਲਵੇ ਅਤੇ ਸਿਰ ਦੇ ਦੇਵੇ, ਪਰ ਕਾਣ ਨਾ ਕਰੇ। ਆਪ ਅਜਿਹੇ ਖ਼ਤਰਿਆਂ ਤੋਂ ਕਦ ਡਰਨ ਵਾਲੇ ਸਨ? ਨਾਲ ਹੀ ਆਪ ਨੂੰ ਆਪਣੇ ਮਾਲਕ ਉੱਪਰ, ਜਿਸ ਦੀ ਕਾਰ ਆਪ ਕਮਾ ਰਹੇ ਸਨ, ਤੇ ਆਪਣੇ ਆਪ ਉੱਪਰ ਪੂਰਨ ਭਰੋਸਾ ਸੀ। ਆਪ ਸਦਾ ਨਿਰਭਉ ਹਰੀ ਵਿੱਚ ਵਸਦੇ ਜਿਉਂਦੇ ਸਨ। ਸਰਵ ਸ਼ਕਤੀਮਾਨ ਹਰੀ ਆਪ ਵਿੱਚ ਵਸਦਾ ਸੀ, ਫਿਰ ਆਪ ਨੂੰ ਡਰ ਕਾਹਦਾ ਤੇ ਭੈ ਕੀਹਦਾ? ਸੋ ਕਿਸੇ ਗੱਲ ਦਾ ਡਰ ਨਾ ਕਰਦੇ ਹੋਏ ਅਤੇ ਲੋਕਾਂ ਨੂੰ ਉਸ ਆਤਮਿਕ ਜੀਵਨ ਦੀ ਕਣੀ ਬਖ਼ਸ਼ਣ ਵਿੱਚ ਜਿਸ ਖਾਤਰ ਆਪ ਐਨੀ ਦੂਰ ਆਏ ਸਨ, ਢਿੱਲ ਨਾ ਕਰਨ ਦੀ ਚਾਅ ਦੇ ਕਾਰਨ ਆਪ ਨੇ ਉਹ ਕੁਝ ਕੀਤਾ ਜੋ ਕੋਈ ਵੀ ਸਧਾਰਨ ਆਦਮੀ ਨਹੀਂ ਕਰ ਸਕਦਾ। ਆਪ ਕਾਬੇ ਵੱਲ ਪੈਰ ਪਸਾਰ ਕੇ ਲੰਮੇ ਪੈ ਗਏ। ਜਿਹਾ ਕਿ ਆਪ ਨੂੰ ਆਸ ਤੇ ਇੱਛਾ ਸੀ, ਸਾਰੇ ਹਾਜੀਆਂ ਵਿੱਚ ਰੌਲਾ ਪੈ ਗਿਆ। ਉਹ ਸਾਰੇ ਦੁਰਵਚਨ ਬੋਲਣ ਅਤੇ ਧਮਕੀਆਂ ਡਰਾਵੇ ਦੇਣ ਲੱਗ ਪਏ। ਉਹਨਾਂ ਵਿੱਚੋਂ ਇੱਕ ਜਣਾ, ਜਿਸ ਦਾ ਨਾਂ ਜੀਵਨ ਸੀ ਅਤੇ ਜੋ ਬਾਕੀਆਂ ਨਾਲੋਂ ਵਧੇਰੇ ਕਾਹਲਾ, ਗੁੱਸੈਲ ਤੇ ਕੱਟੜ ਹਠ-ਧਰਮੀ ਸੀ, ਅਗਾਂਹ ਵਧਿਆ ਤੇ ਉਸ ਨੇ ਗੁਰੂ ਜੀ ਨੂੰ ਠੁੱਡਾ ਮਾਰ ਕੇ ਗੁੱਸੇ ਨਾਲ ਕਿਹਾ, "ਕਾਫ਼ਰਾ, ਤੂੰ ਕੌਣ ਹੈਂ ਕਿ ਖ਼ੁਦਾ ਵੱਲ ਪੈਰ ਪਸਾਰ ਕੇ ਪਿਆ ਹੋਇਆ ਏਂ? ਅੰਨ੍ਹਾ ਹੈਂ? ਸਾਹਮਣੇ ਖ਼ੁਦਾ ਦਾ ਘਰ ਨਹੀਂਓਂ ਦੀਂਹਦਾ?" ਮਿੱਠੀ ਸ਼ਾਂਤੀ ਭਰੀ ਆਵਾਜ਼ ਨਾਲ, ਜਿਸ ਵਿੱਚ ਨਾ ਗੁੱਸਾ ਸੀ ਤੇ ਨਾ ਘਬਰਾਹਟ, ਆਪ ਨੇ ਕਿਹਾ, "ਭਰਾਵਾ, ਐਨਾ ਛਿੱਥਾ ਤੇ ਕਾਹਲਾ ਨਾ ਹੋ। ਮੈਂ ਡਾਢਾ ਥੱਕਾ ਹੋਇਆ ਹਾਂ, ਮੈਨੂੰ ਆਰਾਮ ਦੀ ਡਾਢੀ ਲੋੜ ਹੈ, ਸੁਭਾਵਿਕ ਹੀ ਇਸ ਤਰ੍ਹਾਂ ਪੈ ਗਿਆ ਹਾਂ। ਤੂੰ ਜ਼ਰਾ ਕੁ ਖੇਚਲ ਕਰ ਤੇ ਜਿਸ ਪਾਸੇ ਖ਼ੁਦਾ ਨਹੀਂ, ਖ਼ੁਦਾ ਦਾ ਘਰ ਨਹੀਂ, ਮੇਰੇ ਪੈਰ ਉੱਧਰ ਨੂੰ ਕਰ ਦੇ, ਖ਼ੁਦਾ ਤੇਰਾ ਭਲਾ ਕਰੇ।" ਇਹ ਸੁਣ ਕੇ ਜੀਵਨ ਨੇ ਸਖ਼ਤ ਕ੍ਰੋਧ ਵਿੱਚ ਆ ਕੇ ਗੁਰੂ ਜੀ ਦੇ ਪੈਰ ਫੜੇ। ਪੈਰਾਂ ਨੂੰ ਛੂੰਹਦਿਆਂ ਹੀ ਉਸ ਦੇ ਤਨ ਵਿੱਚ ਇੱਕ ਝਰਨਾਹਟ ਜਿਹੀ ਲੰਘ ਗਈ, ਪਰ ਉਹ ਅਜਿਹੀ ਦਿਮਾਗੀ ਹਾਲਤ ਵਿੱਚ ਨਹੀਂ ਸੀ ਕਿ ਇਸ ਗੱਲ ਦਾ ਖ਼ਿਆਲ ਕਰਦਾ। ਉਸ ਨੇ ਗੁਰੂ ਜੀ ਦੇ ਪੈਰ ਧੂਹ ਕੇ ਦੂਜੇ ਪਾਸੇ ਵੱਲ ਨੂੰ ਕਰ ਦਿੱਤੇ। ਜਦ ਉਸ ਨੇ ਅੱਖਾਂ ਉਤਾਂਹ ਚੁੱਕੀਆਂ ਤਾਂ ਹੈਰਾਨ ਪਰੇਸ਼ਾਨ ਹੋਇਆ ਕੀ ਵੇਖਦਾ ਹੈ ਕਿ ਜਿਸ ਪਾਸੇ ਵੱਲ ਉਸ ਨੇ ਇਸ ਅਣੋਖੇ ਬੰਦੇ ਦੇ ਪੈਰ ਕੀਤੇ ਸਨ, ਕਾਬਾ ਉੱਧਰ ਖੜ੍ਹਾ ਸੀ। ਉਸ ਨੇ ਗੁਰੂ ਜੀ ਦੇ ਪੈਰ ਫਿਰ ਚੁੱਕ ਕੇ ਅਤੇ ਧੂਹ ਕੇ ਹੋਰ ਪਾਸੇ ਨੂੰ ਕਰ ਦਿੱਤੇ। ਕਾਬਾ ਵੀ ਉਸ ਪਾਸੇ ਨੂੰ ਫਿਰਦਾ ਦਿਸਿਆ। ਜੀਵਨ ਨੇ ਗੁਰੂ ਜੀ ਦੇ ਪੈਰਾਂ ਨੂੰ ਇੱਧਰ-ਉੱਧਰ ਉਦਾਲੇ-ਪੁਦਾਲੇ ਭਵਾਇਆ, ਨਾਲ-ਨਾਲ ਹੀ ਕਾਬਾ ਭੌਂਦਾ ਦਿਸਿਆ।
ਜੀਵਨ ਭੈ-ਭੀਤ ਹੋ ਗਿਆ ਅਤੇ ਹਫ਼ ਕੇ ਖੜ੍ਹ ਗਿਆ। ਪਾਸ ਜੁੜੇ ਹਾਜੀ ਮੂੰਹਾਂ ਵਿੱਚ ਉਂਗਲਾਂ ਪਾਈ ਤੋਬਾ-ਤੋਬਾ ਕਰ ਰਹੇ ਸਨ ਅਤੇ ਕਹਿੰਦੇ ਸਨ ਕਿ ਕਿਆਮਤ ਆ ਗਈ। ਗੁਰੂ ਜੀ ਸਭ ਵੱਲ ਵੇਖ-ਵੇਖ ਕੇ ਮੁਸਕਰਾ ਰਹੇ ਸਨ ਅਤੇ ਮੂੰਹੋਂ ਸੱਤ ਕਰਤਾਰ, ਸੱਤ ਕਰਤਾਰ ਕਹਿ ਰਹੇ ਸਨ। ਕੁਝ ਚਿਰ ਮਗਰੋਂ ਉਹ ਕਹਿਣ ਲੱਗੇ, ਮਿੱਤਰੋ, ਤੁਸੀਂ ਵੇਖਦੇ ਨਹੀਂ ਕਿ ਖ਼ੁਦਾ ਸਭ ਪਾਸੀਂ ਵੱਸਦਾ ਹੈ, ਉਸ ਦਾ ਘਰ ਸਭ ਪਾਸੇ ਹੈ। ਉਹ ਤਾਂ ਸਭ ਜੀਵਨ ਦੀ ਜਿੰਦ ਹੈ ਤੇ ਸਭ ਚਾਨਣਾਂ ਦਾ ਚਾਨਣ ਹੈ। ਉਸ ਵਿੱਚ ਸਾਰੀ ਸ੍ਰਿਸ਼ਟੀ ਜਿਉਂਦੀ, ਤੁਰਦੀ ਫਿਰਦੀ, ਕਾਰ ਕਮਾਉਂਦੀ ਤੇ ਵੱਸਦੀ ਹੈ। ਖ਼ੁਦਾ ਹਰ ਥਾਂ ਮੌਜੂਦ ਹੈ। ਰੱਬ ਦੇ ਬੰਦਿਓ, ਦਿਲਾਂ ਦੇ ਦਰਵਾਜ਼ੇ ਖੋਲ੍ਹੋ ਤੇ ਉਸ ਨੂੰ ਆਪਣੇ ਅੰਦਰ ਵਸਾਓ। ਅਸਲੀ ਈਮਾਨ ਨੂੰ, ਸੱਚੇ ਦੀਨ ਨੂੰ ਦਿਲਾਂ ਵਿੱਚ ਥਾਂ ਦਿਓ। ਨਾਲੇ ਮਿੱਤਰੋ, ਤੁਸੀਂ ਤਾਂ ਆਪਣੇ ਪੈਗੰਬਰ ਸਾਹਿਬ ਦੇ ਹੁਕਮ ਨੂੰ ਵੀ ਭੁੱਲ ਚੁੱਕੇ ਹੋ। ਉਹਨਾਂ ਨੇ ਕੁਰਾਨ ਸ਼ਰੀਫ਼ ਵਿੱਚ ਫ਼ਰਮਾਇਆ ਹੈ, ਪੂਰਬ ਤੇ ਪੱਛਮ ਅੱਲ੍ਹਾ ਪਾਕ ਦੇ ਹਨ। ਜਿੱਧਰ ਵੀ ਤੁਸੀਂ ਮੂੰਹ ਕਰ ਲਵੋ, ਉੱਧਰ ਹੀ ਖ਼ੁਦਾ ਦਾ ਚਿਹਰਾ ਹੁੰਦਾ ਹੈ। ਜੋ ਕੁਝ ਤੁਸਾਂ ਹੁਣੇ ਵੇਖਿਆ ਹੈ, ਉਹ ਉਹਨਾਂ ਦੇ ਇਸ ਕਥਨ ਦੀ ਸੱਚਾਈ ਦਾ ਪ੍ਰਤੱਖ ਸਬੂਤ ਹੈ। ਤੁਸੀਂ ਗੁੱਸੇ ਵਿੱਚ ਆ ਕੇ ਆਪਣੇ ਦੀਨ ਤੋਂ ਨਾ ਡੋਲ ਜਾਓ। ਸਾਰੇ ਹਾਜੀਆਂ ਨੇ ਅਨੁਭਵ ਕਰ ਲਿਆ ਕਿ ਜੋ ਗੁਰੂ ਜੀ ਨੇ ਕਿਹਾ ਹੈ, ਉਹ 16 ਆਨੇ ਸੱਚਾ ਤੇ ਖਰਾ ਹੈ। ਉਹਨਾਂ ਦੇ ਦਿਲਾਂ ਤੇ ਦਿਮਾਗਾਂ ਵਿੱਚ ਕੁਝ ਅਜਿਹਾ ਸਤਿਕਾਰ ਭਰਿਆ ਭੈ ਜਿਹਾ ਪੈਦਾ ਹੋ ਗਿਆ, ਜੋ ਵਰਣਨ ਤੋਂ ਪਰੇ ਸੀ। ਉਹਨਾਂ ਨੇ ਬੜੀ ਨਿਮਰਤਾ ਤੇ ਹਲੀਮੀ ਸਹਿਤ ਗੁਰੂ ਜੀ ਨੂੰ ਜਿਵੇਂ ਉਹ ਟਿਕੇ ਸਨ, ਤਿਵੇਂ ਟਿਕੇ ਰਹਿਣ ਦਿੱਤਾ। ਰਾਤ ਗੁਜ਼ਰ ਗਈ। ਦਿਨ ਚੜ੍ਹਦੇ ਨੂੰ ਸਾਰੇ ਸ਼ਹਿਰ ਵਿੱਚ ਘਰ-ਘਰ ਗੁਰੂ ਜੀ ਦੀ ਚਰਚਾ ਹੋਣ ਲੱਗ ਪਈ। ਸਭ ਦੇਸ਼ਾਂ ਦੇ ਕਾਜ਼ੀ, ਮੁੱਲਾ, ਫ਼ਕੀਰ ਅਤੇ ਆਮ ਹਾਜੀ ਜੋ ਦੇਸ਼ਾਂ-ਦੇਸ਼ਾਂਤਰਾਂ ਤੋਂ ਆਏ ਸਨ, ਗੁਰੂ ਜੀ ਦੇ ਉਦਾਲੇ ਆ ਜੁੜੇ। ਉਹਨਾਂ ਵਿੱਚ ਕੁਝ ਹਿੰਦੁਸਤਾਨ ਤੋਂ ਵੀ ਆਏ ਹੋਏ ਸਨ, ਜਿਹਾ ਕਿ ਉੱਚ ਦਾ ਪੀਰ ਮਖ਼ਦੂਮ ਰੁਕਨਦੀਨ, ਪੀਰ ਬਹਾਵਲ ਹੱਕ ਦਾ ਬਾਲਕਾ ਮਖ਼ਦੂਮ ਪੀਰ ਬਹਾਉਦੀਨ ਕੁਰੈਸ਼ੀ, ਬਾਲਕਾ ਜਤੀ ਲਾਲ ਸ਼ਾਹ, ਸ਼ੇਖ ਬ੍ਰਹਮ, ਕਮਾਲਦੀਨ, ਜਲਾਲਦੀਨ। ਇਹਨਾਂ ਸਭਾਂ ਨੇ ਗੁਰੂ ਜੀ ਨਾਲ ਧਾਰਮਿਕ ਚਰਚਾ ਕਰਨੀ ਚਾਹੀ, ਪਰ ਰੁਕਨਦੀਨ ਨੂੰ ਉਹਨਾਂ ਨੇ ਇਸ ਬਹਿਸ ਵਿੱਚ ਆਪਣਾ ਮੁਖੀ ਚੁਣਿਆ। ਉਸ ਨੇ ਗੱਲਬਾਤ ਸ਼ੁਰੂ ਕੀਤੀ। ਉਸ ਨੇ ਪਹਿਲਾ ਪ੍ਰਸ਼ਨ ਇਹ ਕੀਤਾ ਕਿ ਤੁਸੀਂ ਹਿੰਦੂ ਹੋ ਕਿ ਮੁਸਲਮਾਨ? ਗੁਰੂ ਜੀ ਨੇ ਕਿਹਾ, ਨਾ ਮੈਂ ਹਿੰਦੂ ਹਾਂ, ਨਾ ਮੈਂ ਮੁਸਲਮਾਨ। ਮੈਂ ਤਾਂ ਹਾਂ ਖ਼ੁਦਾ ਦਾ ਤੇ ਖ਼ੁਦਾ ਦੇ ਜਾਇਆਂ ਦਾ ਸੇਵਕ, ਖ਼ਿਦਮਤਗਾਰ।
ਰੁਕਨਦੀਨ ਨੇ ਕਿਹਾ, "ਪਰ ਦੋਹਾਂ ਵਿੱਚ ਕੌਣ ਚੰਗਾ ਹੈ, ਹਿੰਦੂ ਕਿ ਮੁਸਲਮਾਨ?" ਗੁਰੂ ਜੀ ਨੇ ਕਿਹਾ, "ਕੇਵਲ ਹਿੰਦੂ ਜਾਂ ਮੁਸਲਮਾਨ ਹੋਣ ਕਰਕੇ ਹੀ ਕੋਈ ਚੰਗਾ ਜਾਂ ਮਾੜਾ ਨਹੀਂ ਹੋ ਸਕਦਾ। ਦਿਮਾਗੀ ਮਨੌਤ ਨਾਲ ਨਹੀਂ, ਸਗੋਂ ਅਸਲੀ ਜੀਵਨ ਨਾਲ ਇਨਸਾਨ ਨੀਵਾਂ ਜਾਂ ਉੱਚਾ ਹੁੰਦਾ ਹੈ। ਇਨਸਾਨ ਦੀ ਲੋਕ ਪਰਲੋਕ ਵਿੱਚ ਉੱਨਤੀ ਦਾ ਇਸ ਗੱਲ ਉੱਪਰ ਨਿਰਭਰ ਹੈ ਕਿ ਉਹ ਆਪਣੇ ਇਨਸਾਨ ਭਰਾਵਾਂ ਨਾਲ ਕਿੰਨੀ ਨੇਕੀ ਤੇ ਪਰਉਪਕਾਰ ਕਮਾਉਂਦਾ ਹੈ। ਦੁਨੀਆਂ ਵਿੱਚ ਮੁਹੱਬਤ ਤੇ ਪਿਆਰ ਦਾ ਕਿੰਨਾ ਕੁ ਬੀਜ ਬੀਜਦਾ ਹੈ ਅਤੇ ਇਸ ਜਗਤ ਦੀ ਮਾਇਆ ਦੀਆਂ ਖਿੱਚਾਂ ਵਿੱਚ ਆਪਣੀ ਆਤਮਾ ਨੂੰ ਕਿੰਨਾ ਕੁ ਸਾਫ਼ ਸ਼ੁੱਧ ਰੱਖ ਸਕਦਾ ਹੈ। ਆਤਮਾ ਦੇ ਆਪਣੇ ਨਿਸ਼ਾਨੇ ਤੱਕ ਪੁੱਜਣ ਵਿੱਚ ਜ਼ਬਾਨੀ ਗੱਲਾਂ ਦਾ ਕੋਈ ਲਾਭ ਨਹੀਂ। ਗੱਲਾਂ ਨਾਲ ਬਹਿਸ਼ਤ ਨਹੀਂ ਜਾਇਆ ਜਾਂਦਾ। ਸ਼ੁਭ ਕਰਨੀ ਦੀ, ਪਾਕ ਅਮਲਾਂ ਦੀ ਲੋੜ ਹੈ। ਮੱਤਾਂ ਧਰਮਾਂ ਦੇ ਭੇਦ ਕਿਸੇ ਕੰਮ ਨਹੀਂ। ਇਹਨਾਂ ਦੇ ਅੰਦਰਲੇ ਜੀਵਨ ਉੱਪਰ ਯੋਗ ਅਸਰ ਨਹੀਂ ਹੁੰਦਾ। ਇਹ ਆਤਮਾ ਨੂੰ ਰੱਬੀ ਪਿਆਰ ਦੇ ਰੰਗ ਵਿੱਚ ਨਹੀਂ ਰੰਗਦੇ। ਹਿੰਦੂਆਂ ਤੇ ਮੁਸਲਮਾਨਾਂ ਦਾ ਜੋ ਹਾਲ ਹੀਲਾ ਮੈਂ ਤੱਕਿਆ ਹੈ, ਉਸ ਤੋਂ ਮੈਂ ਇਹ ਕਹਿ ਸਕਦਾ ਹਾਂ ਕਿ ਇਹਨਾਂ ਦੋਹਾਂ ਵਿੱਚ ਕੋਈ ਵੀ ਇਸ ਲਾਇਕ ਨਹੀਂ ਕਿ ਇਹਨਾਂ ਨੂੰ ਰੱਬ ਦੀ ਦਰਗਾਹੇਂ ਢੋਈ ਮਿਲ ਸਕੇ। ਦੋਵੇਂ ਹੀ ਰੱਬ ਦੇ ਹਜ਼ੂਰ ਜਾਣ ਦੇ ਲਾਇਕ ਨਹੀਂ। ਇਹਨਾਂ ਵਿੱਚ ਨਿੱਤ ਦਾ ਨਾ ਮਿਟਣ ਵਾਲਾ ਵੈਰ ਹੈ। ਇਹ ਇੱਕ ਦੂਏ ਨੂੰ ਭੰਡਦੇ, ਨਿੰਦਦੇ ਤੇ ਬੁਰਾ-ਬੁਰਾ ਕਹਿੰਦੇ ਹਨ। ਇਹਨਾਂ ਦੇ ਦਿਲਾਂ ਵਿੱਚ ਸਰਬ ਪਿਆਰ ਦੇ ਸੋਮੇ ਵਾਹਿਗੁਰੂ ਵਾਸਤੇ ਕੋਈ ਥਾਂ ਨਹੀਂ। ਹਿੰਦੂਆਂ ਦੇ ਰਾਮ ਅਤੇ ਮੁਸਲਮਾਨਾਂ ਦੇ ਰਹੀਮ ਦਾ ਆਪੋ ਵਿੱਚ ਸਖ਼ਤ ਤੇ ਅਮਿਟਵਾਂ ਵੈਰ ਹੈ। ਮੈਨੂੰ ਤਾਂ ਜਾਪਦਾ ਹੈ ਕਿ ਨਾ ਹਿੰਦੂ ਹੀ ਸੱਚੇ ਸਾਈਂ ਦੇ ਉਪਾਸਕ ਹਨ ਤੇ ਨਾ ਹੀ ਮੁਸਲਮਾਨ। ਜਿੱਥੇ ਪਿਆਰ ਹੈ, ਉੱਥੇ ਉਹ ਆਪ ਹੈ। ਜਿੱਥੇ ਨਫ਼ਰਤ ਹੈ, ਈਰਖਾ ਤੇ ਵੈਰ ਹੈ, ਉਹ ਧਰਮੀ ਨਹੀਂ ਸਗੋਂ ਸ਼ੈਤਾਨ ਹੈ। ਸੋ ਮੈਨੂੰ ਤਾਂ ਇਹ ਦੋਵੇਂ ਸ਼ੈਤਾਨ ਦੇ ਸੇਵਕ ਜਾਪਦੇ ਹਨ। ਦੋਹਾਂ ਵਿੱਚ ਸਲਾਹੁਣ ਜੋਗਾ ਕੋਈ ਨਹੀਂ।" ਬੜਾ ਚਿਰ ਬਹਿਸ ਹੁੰਦੀ ਰਹੀ। ਸਾਰੇ ਕਾਜ਼ੀਆਂ, ਮੁੱਲਾਂ, ਪੀਰਾਂ, ਫ਼ਕੀਰਾਂ ਨੇ ਆਪ ਨੂੰ ਹਰਾਉਣ ਲਈ ਵੱਧ ਤੋਂ ਵੱਧ ਯਤਨ ਕੀਤੇ, ਪਰ ਆਪ ਤਾਂ ਹਰ ਦਮ ਸਭ ਗਿਆਨ ਤੇ ਸਭ ਅਕਲ ਸਿਆਣਪ ਦੇ ਸੋਮੇ ਸਿਰਜਣਹਾਰ ਨਾਲ ਜੁੜੇ ਰਹਿੰਦੇ ਸਨ। ਆਪ ਦੇ ਹਿਰਦੇ ਅਤੇ ਮਨ ਵਿੱਚ ਸਦਾ ਇਲਾਹੀ ਗਿਆਨ ਦੀ ਰੌ ਉਤਰਦੀ ਅਤੇ ਵਗਦੀ ਰਹਿੰਦੀ ਸੀ। ਆਪ ਅੱਗੇ ਬੜਿਆਂ-ਬੜਿਆਂ ਨੂੰ ਹਾਰ ਦੇ ਚੁੱਕੇ ਸਨ। ਉਹਨਾਂ ਨੂੰ ਹਾਰ ਕੌਣ ਦੇ ਸਕਦਾ ਸੀ? ਅੰਤ ਨੂੰ ਸਭ ਨੂੰ ਆਪ ਦੀ ਵਡਿਆਈ ਅੱਗੇ ਸਿਰ ਨਿਵਾਉਣਾ ਪਿਆ। ਆਪ ਦੀ ਮਹਾਨਤਾ ਮੰਨਣੀ ਪਈ। ਸਭ ਨੇ ਸਿਰ ਨਿਵਾਏ ਅਤੇ ਉਪਦੇਸ਼ ਲਈ ਬੇਨਤੀ ਕੀਤੀ। ਮਖ਼ਦੂਮ ਰੁਕਨਦੀਨ ਸਭ ਤੋਂ ਵਧੇਰੇ ਸ਼ਰਧਾਲੂ ਬਣਿਆ। ਥੋੜ੍ਹੇ ਹੀ ਚਿਰ ਵਿੱਚ ਗੁਰੂ ਜੀ ਦੀ ਉਪਮਾ ਸਾਰੇ ਸ਼ਹਿਰ ਵਿੱਚ ਹੋਣ ਲੱਗ ਪਈ। ਆਪ ਦੇ ਸ਼ਬਦ ਹਰ ਇੱਕ ਦੀ ਜ਼ੁਬਾਨ ਉੱਪਰ ਚੜ੍ਹ ਗਏ। ਇਸ ਹਿੰਦੀ ਪੀਰ ਨੇ ਆਪਣੀ ਮਿੱਠਤ, ਹਲੀਮੀ ਤੇ ਸਰਬ ਪਿਆਰ ਨਾਲ ਸਭ ਨੂੰ ਜਿੱਤ ਲਿਆ। ਕੁਝ ਦੇਰ ਮੱਕੇ ਠਹਿਰ ਕੇ ਗੁਰੂ ਜੀ ਉੱਥੋਂ ਤਿਆਰ ਹੋ ਗਏ। ਉਹਨਾਂ ਦੇ ਨਵੇਂ ਸ਼ਰਧਾਲੂ ਪੀਰ, ਫ਼ਕੀਰ, ਕਾਜ਼ੀ, ਮੁੱਲਾ ਤੇ ਹੋਰ ਲੋਕ ਬੇਨਤੀ ਕਰਨ ਲੱਗੇ ਕਿ ਕੁਝ ਦੇਰ ਹੋਰ ਟਿਕੋ, ਪਰ ਉਹਨਾਂ ਨੂੰ ਕੰਮ ਬਹੁਤਾ ਸੀ, ਹੋਰਨਾਂ ਦੇਸ਼ਾਂ ਤੱਕ ਰੱਬ ਦਾ ਸੰਦੇਸ਼ ਪਹੁੰਚਾਉਣਾ ਸੀ। ਉਹਨਾਂ ਦੀ ਲੋੜ ਆਪ ਨੂੰ ਖਿੱਚ ਰਹੀ ਸੀ। ਇਸ ਕਰਕੇ ਆਪ ਨੇ ਆਪਣੇ ਸ਼ਰਧਾਲੂਆਂ ਨੂੰ ਮਨਾ ਲਿਆ ਅਤੇ ਉਹਨਾਂ ਤੋਂ ਛੁੱਟੀ ਚਾਹੀ। ਮਖ਼ਦੂਮ ਰੁਕਨਦੀਨ ਨੇ ਨਿਸ਼ਾਨੀ ਮੰਗੀ। ਤਦੋਂ ਗੁਰੂ ਜੀ ਨੇ ਆਪਣੀ ਕੌਸ਼ ਬਖ਼ਸ਼ੀ। ਕੌਸ਼ ਉਸ ਖੜਾਮ ਨੂੰ ਆਖਦੇ ਹਨ, ਜਿਸ ਦੀ ਖੂੰਟੀ ਨਾ ਹੋਵੇ। ਇਹ ਕੌਸ਼ ਆਪ ਮੱਕੇ ਵਿੱਚ ਆਪਣੇ ਪਾਸ ਰੱਖ ਕੇ ਬੜੇ ਸਤਿਕਾਰ ਨਾਲ ਆਪ ਦਰਸ਼ਨ ਕਰਦੇ ਅਤੇ ਹੋਰ ਸਾਧਕਾਂ ਨੂੰ ਕਰਾਉਂਦੇ ਰਹੇ। ਜਦੋਂ ਆਪ ਹਿੰਦ ਨੂੰ ਆਏ ਤਾਂ ਪਿਆਰੇ ਗੁਰੂ ਜੀ ਦੀ ਨਿਸ਼ਾਨੀ ਉਹ ਕੌਸ ਨਾਲ ਹੀ ਲੈ ਆਏ। ਇਹ ਖੜਾਵਾਂ ਅੱਜ ਤੱਕ ਸਤਿਕਾਰ ਨਾਲ ਉੱਚ ਸ਼ਰੀਫ਼ ਦੇ ਪੀਰ ਜੀ ਦੇ ਤੋਸ਼ਖ਼ਾਨੇ ਵਿੱਚ ਮੌਜੂਦ ਹਨ ਤੇ ਬੜੇ ਸਤਿਕਾਰ ਨਾਲ ਉਹਨਾਂ ਨੇ ਰੱਖੀਆਂ ਹੋਈਆਂ ਹਨ। ਕਈ ਵਾਰ ਧਨਵਾਨ ਸਿੱਖਾਂ ਨੇ ਬਹੁਤੀ ਸਾਰੀ ਨਕਦੀ, ਜ਼ਮੀਨ ਆਦਿ ਨਜ਼ਰਾਨਾ ਦੇ ਕੇ ਇਹ ਖੜਾਵਾਂ ਲੈਣੀਆਂ ਚਾਹੀਆਂ ਹਨ, ਪਰ ਉੱਥੋਂ ਦੇ ਪੀਰ ਸਾਹਿਬ ਜੀ ਨੇ ਮੁਕੱਦਸ ਚੀਜ਼ ਸਮਝ ਕੇ ਨਹੀਂ ਦਿੱਤੀਆਂ। ਮੱਕੇ ਤੋਂ ਤੁਰ ਕੇ ਗੁਰੂ ਜੀ ਮਦੀਨੇ ਅੱਪੜੇ। ਉੱਥੋਂ ਵੀ ਉੱਥੋਂ ਦੇ ਵਿਦਵਾਨਾਂ ਨੇ ਆਪ ਨਾਲ ਧਾਰਮਿਕ ਵਿਚਾਰ ਕੀਤੀ ਅਤੇ ਆਪ ਅੱਗੇ ਸੀਸ ਨਿਵਾਏ। ਜਿਨ੍ਹਾਂ ਨੇ ਆਪ ਜੀ ਦੀ ਧੁਰ ਕੀ ਬਾਣੀ ਅਤੇ ਆਤਮਾ ਨੂੰ ਹਲੂਣ ਦੇਣ ਵਾਲੇ ਸ਼ਬਦ ਸੁਣੇ, ਉਹ ਸਾਰੇ ਹੀ ਆਪ ਦੇ ਸ਼ਰਧਾਲੂ ਬਣ ਗਏ। ਮਦੀਨੇ ਤੋਂ ਵਿਦਾ ਹੋ ਕੇ ਗੁਰੂ ਜੀ ਹੋਰ ਉੱਤਰ ਵੱਲੋਂ ਯਰੂਸ਼ਲਮ ਗਏ, ਜਿੱਥੇ ਹਜ਼ਰਤ ਈਸਾ ਦਾ ਜਨਮ ਹੋਇਆ ਸੀ। ਉੱਥੇ ਆਪ ਮਰੀਅਮ ਪਹਾੜੀ ਪਾਸ ਜਾ ਟਿਕੇ ਅਤੇ ਸੱਚੇ ਧਰਮ ਦਾ ਪ੍ਰਚਾਰ ਕਰਦੇ ਰਹੇ। ਉਸ ਥਾਂ ਗੁਰੂ ਜੀ ਦੀ ਯਾਦਗਾਰ ਹੈ, ਜਿਸ ਦਾ ਨਾਂ ਬਾਬਾ ਨਾਨਕ ਇਲਾਹੀ ਨੂਰ ਹੈ। ਇਸ ਤੋਂ ਮਗਰੋਂ ਗੁਰੂ ਜੀ ਨੇ ਮਿਸਰ ਤੇ ਇਸ ਨਾਲ ਲੱਗਦੇ ਹੋਰ ਇਲਾਕਿਆਂ ਦੀ ਸੈਰ ਕੀਤੀ। ਭਾਈ ਗਿਆਨ ਜੀ ਆਪਣੀ ਪੁਸਤਕ ਤਵਾਰੀਖ਼ ਗੁਰੂ ਖ਼ਾਲਸਾ ਵਿੱਚ ਲਿਖਦੇ ਹਨ ਕਿ ਸੰਨ 1885-86 ਦੀ ਸੁਡਾਨ ਦੀ ਲੜਾਈ ਸਮੇਂ, ਜੋ ਕਿ ਮਹਿਦੀ ਦੇ ਵਿਰੁੱਧ ਹੋਈ, ਸਿੱਖ ਸਿਪਾਹੀਆਂ ਨੇ ਕੈਕਏ ਦੇ ਦੱਖਣੀ ਦਰਵਾਜ਼ੇ ਦੇ ਬਾਹਰ ਇੱਕ ਥੜ੍ਹਾ ਵੇਖਿਆ। ਇਸ ਥੜ੍ਹੇ ਉੱਪਰ ਬੈਠ ਕੇ ਗੁਰੂ ਜੀ ਨੇ ਉਸ ਥਾਂ 'ਤੇ ਪਾਤਸ਼ਾਹ ਨਾਲ ਬਚਨ ਬਿਲਾਸ ਕੀਤੇ ਦੱਸੀਦੇ ਹਨ। ਇਸ ਥੜ੍ਹੇ ਨੂੰ ਉੱਥੋਂ ਦੇ ਲੋਕ ਨਾਨਕ ਵਲੀ ਦਾ ਥੜ੍ਹਾ ਕਹਿੰਦੇ ਹਨ। ਅਫ਼ਰੀਕਾ ਤੋਂ ਮੁੜ ਕੇ ਗੁਰੂ ਜੀ ਹੋਰ ਉੱਤਰ ਵੱਲ ਨੂੰ ਗਏ ਤੇ ਯੂਰਪ ਵਿੱਚ ਤੁਰਕੀ ਦੇਸ਼ ਅੱਪੜੇ, ਪਰ ਇਹਨਾਂ ਥਾਈਂ ਕੀ ਕੌਤਕ ਵਰਤੇ, ਇਸ ਗੱਲ ਬਾਬਤ ਕੋਈ ਲਿਖਤ ਨਹੀਂ ਲੱਭੀ।